ਦੇ ਗੰਨਮੈਨ ਦੇ ਵੱਲੋਂ ਫਾਇਰਿੰਗ ਦੇ ਮਾਮਲੇ 'ਚ ਪੁਲਿਸ ਨੇ IAS ਬਬੀਤਾ ਕਲੇਰ ਤੇ ਮਾਮਲਾ ਦਰਜ ਕੀਤਾ। ਇਸ ਵੇਲੇ ਦੀ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। IAS ਬਬੀਤਾ ਕਲੇਰ ਦੇ ਪਤੀ ਸਟੀਫਨ ਤੇ ਵੀ FIR ਪੁਲਿਸ ਨੇ ਦਰਜ ਕੀਤੀ ਹੈ। ਗੋਲੀ ਚਲਾਉਣ ਵਾਲਾ ਗੰਨਮੈਨ ਕਰਨ ਸਿੰਘ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਕਿਸ ਤਰੀਕੇ ਨਾਲ ਇਹ ਕੱਲ ਪੂਰਾ ਮਾਮਲਾ ਸਾਹਮਣੇ ਆਇਆ ਸੀ, ਇੱਕ ਪਲਾਟ 'ਚ ਮਿੱਟੀ ਪਾਉਣ ਨੂੰ ਲੈ ਕੇ ਪੂਰੀ ਤਕਰਾਰ ਹੋਈ ਸੀ। ਤਕਰਾਰ ਇੰਨੀ ਜ਼ਿਆਦਾ ਵੱਧ ਗਈ ਸੀ ਕਿ IAS ਦੇ ਗੰਨਮੈਨ ਦੇ ਵੱਲੋਂ ਹੀ ਇੱਕ ਲੇਬਰ, ਜਿਸ ਦਾ ਹਰਪ੍ਰੀਤ ਨਾਮ ਹੈ, ਉਸ ਦੇ ਪੱਟ ਤੇ ਗੋਲੀ ਚਲਾ ਦਿੱਤੀ ਗਈ ਸੀ। IAS ਬਬੀਤਾ ਕਲੇਰ ਤੇ ਪਤੀ ਦੀ ਗ੍ਰਿਫਤਾਰੀ ਹਜੇ ਬਾਕੀ ਹੈ ਤੇ ਜ਼ਖਮੀ ਹਰਪ੍ਰੀਤ ਸਿੰਘ ਦੇ ਬਿਆਨ ਤੇ ਮਾਮਲਾ ਦਰਜ ਪੁਲਿਸ ਦੇ ਵੱਲੋਂ ਕਰ ਲਿਆ ਗਿਆ ਤੇ IAS ਦੇ ਗਨਮੈਨ ਦੇ ਵੱਲੋਂ ਦਬੰਗਈ ਵਿਖਾਈ ਗਈ ਸੀ ਤੇ ਹੁਣ ਇਸ ਪੂਰੇ ਮਾਮਲੇ 'ਚ ਐਕਸ਼ਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕੱਲ ਜਲੰਧਰ 'ਚ IAS ਦੇ ਗਨਮੈਨ ਨੇ ਨਿੱਜੀ ਰੰਜਿਸ਼ 'ਚ ਇਹ ਗੋਲੀ ਚਲਾਈ ਸੀ, ਇੱਕ ਸ਼ਖਸ ਨੂੰ ਜ਼ਖਮੀ ਕੀਤਾ ਸੀ ਤੇ ਅੱਜ ਪੂਰਾ ਪਲਾਟ ਹੈ, ਜਿਸ ਤਰੀਕੇ ਦੇ ਨਾਲ ਉੱਥੇ ਟਰਾਲੀਆਂ ਭਰੀਆਂ ਸੀ, ਪਹੁੰਚੀਆਂ ਸੀ ਤੇ ਮਿੱਟੀ ਪਾਉਣ ਨੂੰ ਲੈ ਕੇ ਪਲਾਟ 'ਚ ਇਹ ਪੂਰਾ ਵਿਵਾਦ ਹੋਇਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਸਹਿਜ ਜੁਨੇਜਾ ਫੋਨ ਲਾਈਨ ਤੇ ਮੌਜੂਦ ਨੇ। ਸਹਿਜ, ਇੱਕ ਵੱਡਾ ਐਕਸ਼ਨ ਇਸ ਪੂਰੇ ਮਾਮਲੇ 'ਚ।
ਬਿਲਕੁਲ ਸਰ, ਗੱਲ ਕਰੀਏ ਤਾਂ ਇੱਕ ਵੱਡਾ ਐਕਸ਼ਨ ਪੁਲਿਸ ਵੱਲੋਂ ਲਿੱਤਾ ਗਿਆ ਹੈ, ਕਿਉਂਕਿ ਜਿਹੜੀ ਗੋਲੀ ਚਲਾਉਣ ਦਾ ਆਰੋਪ ਹੈ ਜਿਹੜਾ ਲਗਾਇਆ ਗਿਆ ਹੈਗਾ ਕਿ ਗੋਲੀ ਤੋਂ ਚੱਲੀ ਹੈ। ਗੋਲੀ ਚਲਾਉਣ ਦਾ ਜਿਹੜਾ ਹੁਕਮ ਜਿਹੜਾ ਹੈ ਉਹ IAS ਬਬੀਤਾ ਕਲੇਰ ਅਤੇ ਸਟੀਫਨ ਕਲੇਰ ਤੋਂ ਦਿੱਤਾ, ਕਿਉਂਕਿ ਜਿਹੜੇ ਸਟੀਫਨ ਕਲੇਰ ਨੇ ਉਹ ਖੁਦ ਆਪ ਨੇਤਾ ਨੇ ਔਰ ਬਬੀਤਾ ਕਲੇਰ ਜਿਹੜੀ ਖੁਦ IAS ਅਫਸਰ ਹੈਗੀ ਹੈ, ਤਾਂ ਉਹਨਾਂ ਵੱਲੋਂ ਆਪਣੇ ਗਨਮੈਨ ਨੂੰ ਜਿਹੜਾ ਕਿ ਗੋਲੀ ਚਲਾਉਣ ਦਾ ਹੁਕਮ ਦਿੱਤਾ ਗਿਆ। ਇਹ ਆਰੋਪ ਜਿਹੜਾ ਕੀ ਹੈ ਘਾਇਲ ਵਿਅਕਤੀ ਵੱਲੋਂ ਲਗਾਇਆ ਗਿਆ ਹੈਗਾ, ਤਾਂ ਉਸ ਉੱਤੇ ਹੁਣ ਮਾਮਲਾ ਵੀ ਪੁਲਿਸ ਵੱਲੋਂ ਦਰਜ ਕਰ ਲਿੱਤਾ ਗਿਆ। ਹਾਲਾਂਕਿ ਜਿਹੜਾ ਗਨਮੈਨ ਸੀਗਾ ਸੁਖਕਰਨ ਸਿੰਘ, ਉਹਨੂੰ ਕੱਲ੍ਹ ਹੀ ਪੁਲਿਸ ਨੇ ਆਪਣੇ ਹਿਰਾਸਤ 'ਚ ਲੈ ਲਿਆ ਗਿਆ ਸੀਗਾ। ਮਾਮਲਾ ਦਰਜ ਕਰਨ ਤੋਂ ਬਾਅਦ ਉਹਦੀ ਜਿਹੜੀ ਗ੍ਰਿਫਤਾਰੀ ਪਾ ਲਿੱਤੀ ਗਈ ਹੈ। ਲੇਕਿਨ ਗੱਲ ਕਰੀਏ ਜਿਹੜੇ IAS ਬਬੀਤਾ ਕਲੇਰ ਹੱਲੇ ਔਰ ਸਟੀਫਨ ਕਲੇਰ ਹੈ, ਉਹਨਾਂ ਦੀ ਗ੍ਰਿਫਤਾਰੀ ਹੱਲੇ ਹੋਣੀ ਬਾਕੀ ਹੈ। ਜੀ ਸਰਬਜੋਤ।
ਸਹਿਜ, IAS ਦੇ ਗਨਮੈਨ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਕਦ ਤੱਕ ਪੁਲਿਸ ਜੋ ਹੈ ਉਹ ਬਬੀਤਾ ਕਲੇਰ ਦੇ ਪਤੀ ਨੂੰ ਗ੍ਰਿਫਤਾਰ ਕਰ ਸਕਦੀ ਹੈ ਪੁੱਛ ਪੜਤਾਲ ਦੇ ਲਈ?
ਬਿਲਕੁਲ, ਇਹਨਾਂ ਦੋਨਾਂ ਨੂੰ ਵੀ ਗ੍ਰਿਫਤਾਰੀ ਹੋਣੀ ਹੈ, ਕਿਉਂਕਿ ਕਈ ਤਰ੍ਹਾਂ ਦੇ ਪ੍ਰੋਟੋਕੋਲ ਹੁੰਦੇ ਨੇ। ਬਬੀਤਾ ਕਲੇਰ ਜਿਹੜੇ ਪਤੀ ਹੈ ਉਹਨਾਂ ਦੀ ਵੀ ਗ੍ਰਿਫਤਾਰੀ ਹੋਏਗੀ, IAS ਅਫਸਰ ਹੈ ਖੁਦ ਬਬੀਤਾ ਕਲੇਰ। ਪ੍ਰੋਟੋਕੋਲ ਦੇ ਤਹਿਤ ਜਿਹੜੀ ਕਾਰਵਾਈ ਦੇ ਬਾਅਦ ਹੀ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਵੇਗੀ।
ਹੂੰ ਸਹਿਜ, ਜੋ ਗੋਲੀ ਹੈ ਉਹ ਤੇ ਗਨਮੈਨ ਦੇ ਵੱਲੋਂ ਚਲਾਈ ਗਈ ਸੀ ਤੇ ਪਰਚਾ IAS ਦੇ ਪਤੀ ਤੇ ਕਿਉਂ ਦਰਜ ਕੀਤਾ ਗਿਆ?
ਬਿਲਕੁਲ, IAS ਦੇ ਪਤੀ ਔਰ IAS ਅਫਸਰ ਤੇ ਵੀ ਪਰਚਾ ਜਿਹੜਾ ਕਿ ਦਰਜ ਕੀਤਾ ਗਿਆ। ਤਿੰਨ ਜਾਣੇ ਨਾਮਜ਼ਦ ਕੀਤੇ ਗਏ ਨੇ, ਕਿਉਂਕਿ ਪੀੜਿਤ ਦਾ ਆਰੋਪ ਲਗਾਇਆ ਹੈਗਾ ਜਿਹਨੇ ਗੋਲੀ ਲੱਗੀ ਹੈ, ਉਹਦਾ ਕਹਿਣਾ ਹੈ ਕਿ ਦੋਨੋਂ ਜਣਿਆਂ ਨੇ ਕਹਿਣ ਤੇ ਜਿਹੜਾ ਕਿ ਗਨਮੈਨ ਨੇ ਗੋਲੀ ਚਲਾਈ ਹੈਗੀ ਹੈ। ਦੋਨੋਂ ਜਣਿਆਂ ਨੇ ਵਿਵਾਦ ਕੀਤਾ ਸੀਗਾ ਕਿ ਉਸ ਪਲਾਟ ਵਿੱਚ ਜਿਹੜੀ ਮਿੱਟੀ ਨਾ ਲਾਈ ਜਾਵੇ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਹਿਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਜੋ ਪੀੜਿਤ ਹੈ ਹਰਪ੍ਰੀਤ ਸਿੰਘ, ਉਸਦੇ ਬਿਆਨਾਂ ਤੇ ਆ ਪੂਰਾ ਮਾਮਲਾ ਦਰਜ ਹੋਇਆ, ਜਿਸ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਜੋ IAS ਹੈ ਬਬੀਤਾ ਕਲੇਰ ਤੇ ਉਸਦੇ ਪਤੀ ਸਟੀਫਨ ਦਾ ਨਾਮ ਪੀੜਿਤ ਸ਼ਖਸ ਨੇ ਲਿਆ ਹੈ ਹਰਪ੍ਰੀਤ, ਜੋ ਕਿ ਲੇਬਰ ਦਾ ਉੱਥੇ ਕੰਮ ਕਰ ਰਿਹਾ ਸੀ ਤੇ ਉਹਨਾਂ ਦੇ ਕਹਿਣ ਤੇ ਹੀ ਜੋ ਗਨਮੈਨ ਹੈ IAS ਦਾ ਉਸਨੇ ਗੋਲੀ ਚਲਾਈ ਸੀ। ਤੇ ਇਸ ਪੂਰੇ ਮਾਮਲੇ 'ਚ ਤਿੰਨ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਹਾਲਾਂਕਿ IAS ਦੇ ਗਨਮੈਨ ਦੀ ਗ੍ਰਿਫਤਾਰੀ ਆਲਰੇਡੀ ਹੋ ਚੁੱਕੀ ਹੈ ਤੇ IAS ਬਬੀਤਾ ਕਲੇਰ ਤੇ ਉਹਨਾਂ ਦੇ ਪਤੀ ਸਟੀਫਨ ਤੇ ਹੁਣ ਮਾਮਲਾ ਦਰਜ ਕੀਤਾ ਗਿਆ ਹੈ।